ਕੰਮ ਕਰਦੇ ਸੀ ਇੱਥੇ? ਕੀ ਕੰਮ ਕਰਦੇ ਹੋ ਹਸਪਤਾਲ 'ਚ? ਫਿਰ ਕੀ ਗੱਲ ਹੋਈ ਰਾਤ?
ਅਸੀਂ ਰਾਤੀ ਕੰਮ ਕਰੀ ਜਾ ਰਹੇ ਸੀਗੇ, ਮੈਡਮ ਪੇਸ਼ੈਂਟ ਦੇਖੀ ਜਾ ਰਹੇ ਸੀ, ਪਰੇਸ਼ਾਨ ਕਰੀ ਜਾਂਦੇ ਸੀ ਮਰੀਜ਼ ਸਾਨੂੰ ਬੋਲ ਬੋਲ ਕੇ। ਸਿਸਟਰ ਨੇ ਬੋਲਿਆ, ਗਾਰਡ ਨੂੰ ਬੁਲਾ ਕੇ ਲਿਆਓ। ਕਹਿੰਦੇ ਵੀ ਪਰੇਸ਼ਾਨ ਕਰੀ ਜਾਂਦੇ ਆ, ਵੀ ਨਾਲ ਵਾਲਿਆਂ ਨੂੰ ਬਾਹਰ ਕੱਢ ਦਿਓ, ਇੱਕ ਜਣਾ ਖੜ ਜੂਗਾ ਕੋਲੇ। ਉਹਨਾਂ ਨੂੰ ਜਦੋਂ ਬੋਲਿਆ ਅਸੀਂ ਵੀ ਇੱਕ ਜਣਾ ਰੁਕ ਜਾਓ ਪੇਸ਼ੈਂਟ ਦੇ ਕੋਲੇ, ਬਾਕੀ ਬਾਹਰ ਹੋ ਜਾਓ, ਪੇਸ਼ੈਂਟ ਬਹੁਤ ਜ਼ਿਆਦਾ ਹੋਏ ਪਏ ਸੀਗੇ ਰਾਤੀ। ਬਸ ਇੰਨੀ ਗੱਲ ਕਹਿਣ ਤੇ ਫਿਰ ਉਹ ਸਾਡੇ ਗਾਲੀ ਗਲੋਚ ਕਰਨ ਲੱਗ ਗਏ ਤੇ ਮਾਰਕੁੱਟ ਕਰਨ ਲੱਗੇ ਸਾਨੂੰ।
ਕਿੰਨੇ ਕੁ ਬੰਦੇ ਸੀਗੇ?
20-22 ਬੰਦੇ ਸੀਗੇ ਜੀ, ਸਾਨੂੰ ਉਹਨਾਂ ਨੇ ਘੇਰ ਲਿਆ।
ਤੁਹਾਡੇ ਕੀ ਬੰਦੇ?
ਇੱਥੇ ਅੰਦਰ ਐਵੇਂ ਲਪੇਟ ਚ ਆ ਕੇ ਉਹਨਾਂ ਦੇ ਹੱਥਾਪਾਈ ਹੋਣ ਲੱਗ ਗਈ, ਜਦੋਂ ਮੇਰੀ ਵੀ ਬਾਂਹ ਤੇ ਡੰਡਾ ਵੱਜ ਗਿਆ ਜੀ। ਉਹਨਾਂ ਕੋਲ ਡੰਡਾ ਵੀ ਸੀਗਾ ਜੀ, ਡੰਡਾ ਤੋੜ ਕੇ ਸਿੱਟਿਆ ਹੋਇਆ ਉੱਥੇ ਉਹਨਾਂ ਨੇ।
ਇੱਥੇ ਕੰਮ ਕਰਦੇ ਹੋ?
ਇੱਥੇ ਸਿਵਲ ਹਸਪਤਾਲ 'ਚ ਕਰਦੇ ਆ ਜੀ।
ਕਾਹਦਾ ਕੰਮ ਹੈ, ਕੀ ਹੈ?
ਸਿਕਿਉਰਿਟੀ ਮੁਲਾਜ਼ਮ ਆ ਜੀ ਅਸੀਂ।
ਤੇ ਕੀ ਮਸਲਾ ਹੋਇਆ ਕਿ ਜਿਹੜਾ ਰਾਤ?
ਮਸਲਾ ਇਹ ਹੋਇਆ ਸੀਗਾ ਜੀ, ਮੇਰੀ ਡਿਊਟੀ ਐਮਰਜੈਂਸੀ 'ਚ ਸੀਗੀ ਜੀ, ਆਹ ਮੁੰਡੇ ਦੀ ਡਿਊਟੀ ਸੀ ਵਾਰਡ 'ਚ ਜੀ। ਤੇ ਇਹਨੂੰ ਮੈਂ ਸੱਦ ਲਈ, ਮੈਂ ਕਿਹਾ ਜੀ ਜਣੇ ਬਾਹਲੇ ਆ ਗਏ, 8-9 ਜਣੇ ਆ ਗਏ ਸੀਗੇ ਜੀ। ਮੈਂ ਗੇਟ ਦੇ ਬਾਹਰ ਖੜ ਗਿਆ ਸੀਗਾ ਜੀ, ਹੋਰ ਨਾ ਕੋਈ ਆਵੇ। ਇਹ ਅੰਦਰ ਸੀਗਾ ਜੀ ਮੁੰਡਾ, ਇਹ ਕਹਿਣ ਲੱਗਿਆ ਵੀ ਤੁਸੀਂ ਇੱਕ ਇੱਕ ਜਣਾ ਖੜੋ ਮਰੀਜ਼ ਦੇ ਨਾਲ, ਬਾਹਲੇ ਜਣੇ ਨਾ ਖੜੋ। ਤੇ ਉਹ ਜਾ ਕੇ ਬੋਲਣ ਲੱਗ ਗਏ, ਸਿਸਟਰ ਨੂੰ ਵੀ ਬਹੁਤ ਕੁਝ ਬੋਲੇ, ਮੰਦੇ ਸ਼ਬਦ ਬੋਲੇ ਜੀ ਉਹਨਾਂ ਨੇ। ਤੇ ਇਹਨੇ ਆਖਿਆ ਵੀ ਐਂ ਨਾ ਬੋਲੋ ਵੀ ਅਸੀਂ ਡਿਊਟੀ ਤੇ ਆ, ਵੀ ਤੁਸੀਂ ਸਿਸਟਰ ਨੂੰ ਨਾ ਕੁਝ ਬੋਲੋ, ਵੀ ਪੇਸ਼ੈਂਟ ਦੇਖੀਏ ਨਾ ਤੁਹਾਨੂੰ ਵੀ ਦੇਖ ਲੈਣਗੇ। ਇੱਥੇ ਰੌਲਾ ਪਾਈ, ਮੁੜ ਕੇ ਇਹਦੇ ਠੁੱਡਾ ਮਾਰਿਆ, ਫਿਰ ਇਹਦੇ ਲੱਪੜ ਮਾਰਿਆ ਜੀ। ਫਿਰ ਮੈਂ ਅੰਦਰ ਗਿਆ ਜੀ, ਮੈਂ ਕਿਹਾ ਜੀ ਲੱਪੜ ਕਿਉਂ ਮਾਰਿਆ? ਫਿਰ ਮੈਨੂੰ ਮੇਰੇ ਵੀ ਲੱਪੜ ਮਾਰਿਆ ਜੀ।
ਵਰਦੀਆਂ ਵਰਦੀਆਂ ਪਾੜੀਆਂ?
ਸਾਡੀਆਂ ਵਰਦੀਆਂ ਪਾੜਤੀਆਂ ਜੀ।
ਵਰਦੀਆਂ ਪਾੜੀਆਂ ਸਾਡੇ ਕੋਲੇ ਆ ਵਰਦੀਆਂ।
ਕਿੰਨੇ ਕੁ ਬੰਦੇ ਸੀ?
ਉਦੋਂ ਬਾਅਦ ਹੀ ਘੱਟੋ ਘੱਟ 25-30 ਜਣੇ ਹੋ ਗਏ ਸੀਗੇ ਜੀ, ਪਹਿਲਾਂ 8 ਜਣੇ ਸੀਗੇ ਜੀ।
ਅੰਦਰ 8 ਜਣੇ ਸੀ, ਉਹ ਬਾਹਰ ਆ ਕੇ
ਫਿਰ ਕੀ ਹੋਇਆ?
ਫਿਰ ਜੀ ਸਾਨੂੰ ਕੁੱਟਿਆ ਜੀ, ਸਾਡੀਆਂ ਵਰਦੀਆਂ ਪਾੜੀਆਂ ਜੀ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ ਸਰਕਾਰ ਤੋਂ, ਜੋ ਬਣਦੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ ਜੀ।
ਅੱਜ ਫਿਰ ਕੰਮ ਬੰਦ ਕਰ ਰਹੇ ਹੋ?
ਅਸੀਂ ਬੰਦ ਕਰ ਰਹੇ ਹਾਂ ਸਰ, ਐਮਰਜੈਂਸੀ ਜੀ।
ਪ੍ਰਦੀਪ ਸਿੰਘ ਤੇ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦਾ ਇੱਥੇ ਮੈਂ। ਮੇਰੀ ਵਾਰਡ 'ਚ ਡਿਊਟੀ ਸੀ, ਇਹ ਮੁੰਡਾ ਅਮਨਦੀਪ, ਇਹਦੀ ਐਮਰਜੈਂਸੀ ਸੀ। ਇੱਥੇ ਥੋੜਾ ਜਿਹਾ ਰਸ਼ ਜ਼ਿਆਦੇ ਹੋ ਗਿਆ ਰਾਤ, 1, 1:15 ਦਾ ਟਾਈਮ ਸੀਗਾ। ਇਹਨਾਂ ਨੂੰ ਫੋਨ ਕੀਤਾ, ਕਹਿੰਦਾ ਰਸ਼ ਜ਼ਿਆਦੇ ਹੋ ਗਿਆ, ਕਹਿੰਦਾ ਮੇਰੇ ਨਾਲ ਕਢਾ ਕੇ ਜਾ। ਕੁਛ ਜਿਹੜੇ ਦੂਜੇ ਮਰੀਜ਼ਾਂ ਨਾਲ ਸੀ ਉਹ ਤਾਂ ਮੈਂ ਕੱਢ ਤੇ ਬਾਹਰ ਆ, ਜਿਹੜੇ ਇੱਕ ਮਰੀਜ਼ ਨਾਲ ਸੀ ਉਹ 8 ਜਣੇ ਸੀਗੇ। ਉਹਨਾਂ ਨੂੰ ਮੈਂ ਆਖਿਆ, ਕਾਫੀ ਉਮਰ ਦੇ ਸੀ, ਅੰਕਲ ਹੀ ਸੀਗੇ ਵੱਡੀ ਉਮਰ ਦੇ। ਮੈਂ ਕਿਹਾ ਅੰਕਲ ਜੀ ਇੰਨੇ ਨਾ ਖੜੋ ਇੱਥੇ, ਵੱਧ ਤੋਂ ਵੱਧ ਮੈਂ ਕਿਹਾ ਦੋ ਖੜ ਜਾਓ, ਜੇ ਜ਼ਿਆਦਾ ਤੁਹਾਨੂੰ ਦਿੱਕਤ ਆ ਤਾਂ ਮੈਂ ਕਿਹਾ ਮੈਂ ਖੜ ਜਾਂਦਾ, ਮੈਂ ਵਿਹਲਾ ਹੀ ਆ ਮੈਂ ਕਿਹਾ। ਤੇ ਮੈਨੂੰ ਕਹਿੰਦਾ ਤੂੰ ਕੌਣ ਹੁੰਦਾ ਸਾਨੂੰ ਕਹਿਣ ਵਾਲਾ?
ਫਿਰ ਉਸ ਤੋਂ ਬਾਅਦ ਉਹਨਾਂ ਨੇ ਮੇਰੇ ਠੁੱਡਾ ਮਾਰਿਆ। ਮੈਂ ਕਿਹਾ ਯਾਰ ਇਹ ਗੱਲ ਨਹੀਂ ਬਣਦੀ ਵੀ ਅਸੀਂ ਡਿਊਟੀ ਕਰਦੇ ਹਾਂ ਤੇ ਸਾਡਾ ਫਰਜ਼ ਆ ਕਹਿਣਾ। ਮੈਂ ਕਿਹਾ ਤੇ ਜਦੋਂ ਮੈਂ ਕਹਿ ਤਾ ਉਹਨੇ ਠੁੱਡਾ ਮਾਰਿਆ, ਫਿਰ ਚਪੇੜ ਮਾਰੀ। ਇੰਨੇ ਇਹ ਆ ਗਿਆ ਮੁੜ ਕੇ ਆਮਣੇ, ਮੁੜ ਕੇ ਇਹਦੇ ਚਪੇੜ ਮਾਰੀ। ਫਿਰ ਉਸ ਤੋਂ ਬਾਅਦ ਅਸੀਂ ਜਦੋਂ ਇੱਥੋਂ ਬਾਹਰ ਗਏ ਗੈਲਰੀ ਚੋਂ ਧੱਕਮ ਧੱਕੇ ਹੁੰਦੇ ਤੇ ਬਾਹਰ ਇਹਨਾਂ ਦੇ ਮੁੰਡੇ ਕਾਫੀ ਖੜੇ ਸੀਗੇ, 20 ਪਲੱਸ ਸੀਗੇ ਬੰਦੇ ਇਹਨਾਂ ਦੇ ਤੇ ਅਸੀਂ ਦੋ ਜਣੇ ਸੀਗੇ।
ਫਿਰ ਕੀ ਹੋਇਆ?
ਹਾਂ, ਫਿਰ ਬਾਅਦ ਚੌਂਕੀ 'ਚ ਮੁਲਾਜ਼ਮ ਵੀ ਆ ਗਏ ਸੀ। ਚੌਂਕੀ ਵਾਲੇ ਮੁਲਾਜ਼ਮ ਦੇ ਵੀ ਇੱਕ ਦੇ ਸੱਟ ਵੱਜੀ ਹੈਗੀ।
ਤੁਹਾਡੇ ਕੱਪੜੇ ਕੁਪੜੇ ਪਾੜੇ ਗਏ?
ਹਾਂਜੀ, ਆਹ ਮੇਰੇ ਕੋਲੇ ਵਰਦੀਆਂ ਦਿਖਾ ਦਿੰਦਾ ਤੁਹਾਨੂੰ।
ਹਾਂਜੀ ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਜੀਵਨ ਲਾਲ ਹੈ ਜੀ ਤੇ ਮੈਂ ਹਾਜੀ ਰਤਨ ਦਾ ਰਹਿਣ ਵਾਲਾ। ਕੱਲ੍ਹ ਤਕਰੀਬਨ 10:30 ਵਜੇ ਮੈਂ ਆਪਣੇ ਭਤੀਜੇ ਨੂੰ ਲੈ ਕੇ ਆਇਆ ਸੀ, ਉਹ ਬਿਮਾਰ ਸੀ ਤੇ ਲੇਡੀਜ਼ ਡਾਕਟਰ ਸਾਹਿਬ ਨੇ ਉਹਨਾਂ ਦੇ ਡਰਿਪ ਲਾਈ ਸੀਗੀ ਤੇ ਉਸ ਤੋਂ ਬਾਅਦ ਸਿਕਿਉਰਟੀ ਗਾਰਡ ਸਾਨੂੰ ਐਮਰਜੈਂਸੀ ਵਾਰਡ ਚੋਂ ਬਾਹਰ ਕੱਢਣ ਲੱਗ ਗਿਆ। ਕਹਿੰਦਾ ਵੀ ਤੁਸੀਂ ਦੋ ਤਿੰਨ ਜਣੇ ਨਹੀਂ ਰੁਕ ਸਕਦੇ। ਅਸੀਂ ਉਹਨਾਂ ਨੂੰ ਕਿਹਾ ਅਸੀਂ ਡਰਿਪ ਲਗਵਾ ਕੇ ਬਾਹਰ ਚਲੇ ਜਾਵਾਂਗੇ। ਤਾਂ ਉਹਦੀ ਡਰਿੰਕ ਕੀਤੀ ਹੋਈ ਸੀ, ਉਹਨੇ ਉਸ ਦੀ ਖੁੰਦਕ ਦੇ ਵਿੱਚ ਇੱਕ ਤਾਂ ਉਹ ਜਿਹੜੀ ਡਰਿਪ ਦੀ ਪਾਈਪ ਹੁੰਦੀ ਆ ਉਹ ਤੋੜਤੀ, ਜਿਸ ਦੇ ਕਰਕੇ ਬਲੀਡਿੰਗ ਬਹੁਤ ਜ਼ਿਆਦਾ ਨਿਕਲੀ ਤੇ ਸਾਡੇ ਤੇ ਲਾਠੀ ਚਾਰਜ ਕੀਤਾ ਜੀ ਉਹਨੇ। ਫਿਰ ਉੱਥੋਂ ਘੜੀਸ ਕੇ ਸਾਨੂੰ ਬਾਹਰ ਲਿਆਇਆ, ਪੇਸ਼ੈਂਟ ਨੂੰ ਬਾਹਰ ਲਿਆਇਆ, ਪੇਸ਼ੈਂਟ ਨੂੰ ਇੱਥੇ ਲਿਜਾ ਕੇ ਕੁੱਟਿਆ ਜੀ ਅੰਦਰ ਮੁੱਧਾ ਪਾ ਕੇ। ਪੇਸ਼ੈਂਟ ਦੀ ਹਾਲਤ ਬਹੁਤ ਨਾਜ਼ੁਕ ਹੈ, ਉਹਦੀ ਪਿੱਠ ਤੇ ਵੀ ਨਿਸ਼ਾਨ ਹੈ ਤੇ ਸਾਡੇ ਵੀ ਸੱਟਾਂ ਬਹੁਤ ਵੱਜੀਆਂ, ਡਾਂਗਾਂ ਬਹੁਤ ਵੱਜੀਆਂ, ਮੇਰੇ ਭਰਾ ਦੇ ਵੱਜੀਆਂ, ਮੇਰੇ ਜੀਜਾ ਜੀਆਂ ਦੇ ਵੱਜੀਆਂ ਤੇ ਮੇਰੇ ਬੇਟੇ ਦੇ ਵੱਜੀਆਂ, ਕੂਹਣੀ ਟੁੱਟ ਗਈ।
ਕਿੰਨੇ ਕੁ ਬੰਦੇ ਸੀ ਉਹ ਜਿਹੜੇ?
ਉਹ ਜੀ ਪਹਿਲਾਂ ਤਾਂ ਇੱਕ ਸੀਗਾ ਜੀ, ਫਿਰ ਇੱਕ ਦੂਸਰਾ ਬਾਹਰ ਖੜਾ ਸੀ, ਉਹ ਵੀ ਲੱਗ ਗਿਆ ਤੇ ਤਿੰਨ ਜਣੇ ਬਾਅਦ ਚ ਆ ਗਏ। ਤਕਰੀਬਨ ਪੰਜ ਬੰਦੇ ਸੀ ਉਹ ਜਿਨ੍ਹਾਂ ਨੇ ਸਾਡੇ ਤੇ ਲਾਠੀ ਚਾਰਜ ਕੀਤਾ। ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਕਿ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਪਰ ਕੱਲ੍ਹ ਦੇ ਅਸੀਂ ਜਦੋਂ ਦੀ ਇਹ ਘਟਨਾ ਕੀ ਰਾਤ 10:30, 11 ਵਜੇ ਤੋਂ ਬਾਅਦ ਅਸੀਂ ਉਹਨਾਂ ਦਾ ਮੁਲਾਹਜ਼ਾ ਕਰਾਉਣ ਵਾਸਤੇ ਚਾਹੁੰਦੇ ਹਾਂਗੇ। ਕੱਲ੍ਹ ਵੀ ਅਸੀਂ ਸੁਬਾਹ ਅੱਜ 4:30 ਵਜੇ ਗਏ ਹਾਂ, ਪਰ ਮੁਲਾਹਜ਼ਾ ਹਜੇ ਤੱਕ ਨਹੀਂ ਹੋ ਰਿਹਾ, ਕਿਉਂਕਿ ਪੁਲਿਸ ਪ੍ਰਸ਼ਾਸਨ ਵੇਟ ਕਰਦਾ 48 ਘੰਟਿਆਂ ਦਾ ਵੀ 48 ਘੰਟੇ ਪੂਰੇ ਹੋ ਜਾਣ ਤਾਂ ਉਹਨਾਂ ਦਾ ਨਸ਼ਾ ਉਤਰ ਜੇ ਤੇ ਅਸੀਂ ਮੁਲਾਹਜ਼ਾ ਕਰਵਾ ਦਈਏ। ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਕਿ ਉਹਨਾਂ ਦਾ ਮੁਲਾਹਜ਼ਾ ਕਰਾ ਕੇ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇ ਜੀ।
ਜੀ ਸਰ, ਕੀ ਨਾਮ ਹੈ ਤੁਹਾਡਾ, ਕੀ ਮਾਮਲਾ ਹੋਇਆ ਹੈਗਾ ਜਿਹੜਾ?
ਮੇਰਾ ਨਾਮ ਜੀ ਡਾਕਟਰ ਹਰਸ਼ਿਤ ਗੋਇਲ ਹੈ। ਮੈਂ ਜ਼ਿਲ੍ਹਾ ਹਸਪਤਾਲ ਬਠਿੰਡਾ ਦੀ ਐਮਰਜੈਂਸੀ ਦਾ ਇੰਚਾਰਜ ਹਾਂ ਜੀ। ਕੱਲ੍ਹ ਜੋ ਮਸਲਾ ਹੋਇਆ ਹੈ, ਬਹੁਤ ਹੀ ਮਾੜੀ ਗੱਲ ਹੋਈ ਹੈ। ਕੱਲ੍ਹ ਰਾਤ ਦੀ ਮੈਂ ਤੁਹਾਨੂੰ ਗੱਲ ਦੱਸ ਦਿੰਦਾ ਹੈ ਜੀ, 12 ਵਜੇ ਤੱਕ ਲਗਭਗ ਸਾਡੇ ਕੋਲੇ 25 ਤੋਂ 30 ਫਾਈਲਾਂ ਬਣ ਚੁੱਕੀਆਂ ਸੀ 4 ਘੰਟੇ ਦੇ ਵਿੱਚ, ਜਿਹਦੇ 'ਚ 10 ਤੋਂ 12 ਫਾਈਲਾਂ ਐਮਐਲਸੀ ਕੇਸਿਸ ਸੀਗੇ। ਹਰ ਐਮਐਲਆਰ ਕੱਟਣ ਤੇ ਕੋਈ ਲਿਖਣਾ ਵੀ ਚਾਹੇ, ਕੋਈ ਤੇਜ਼ ਤੇਜ਼ ਵੀ ਕਰੇ ਤਾਂ ਕਾਫੀ ਟਾਈਮ ਲੱਗ ਜਾਂਦਾ ਹੈ। ਇਸ ਕਰਕੇ ਪੇਸ਼ੈਂਟਸ ਦਾ ਰਸ਼ ਕਾਫੀ ਜ਼ਿਆਦਾ ਸੀ। ਸਟਾਫ ਜਿੰਨਾ ਸਾਡੇ ਕੋਲੇ ਹੈਗਾ, ਉਹ ਸਾਰੇ ਜਾਣਦੇ ਆ।
ਅਸੀਂ ਆਪਦੀ ਪੂਰੀ ਕੋਸ਼ਿਸ਼ ਕਰਕੇ, ਡਾਕਟਰ ਅੰਜੂ ਬਾਂਸਲ ਸਾਡੇ ਬਹੁਤ ਹੀ ਵਧੀਆ ਈਐਮਓ ਡਿਊਟੀ ਤੇ ਸੀਗੇ, ਉਹ ਆਪਦਾ ਸਾਰਾ ਟ੍ਰੀਟਮੈਂਟ, ਸਾਰਾ ਕੁਝ ਬਹੁਤ ਵਧੀਆ ਚੱਲ ਰਿਹਾ ਸੀਗਾ ਜੀ। ਕਾਰਨ ਇਹ ਸੀਗਾ ਵੀ ਇੱਕ ਬੰਦੇ ਦੇ ਨਾਲ 10-10 ਅਟੈਂਡੈਂਟ ਆਉਂਦੇ, ਜੋ ਕਿ ਅਸੀਂ ਹਮੇਸ਼ਾ ਕਹਿੰਦੇ ਰਹੇ ਹਾਂ ਵੀ ਇੱਕ ਮਰੀਜ਼ ਦੇ ਨਾਲ ਇੱਕ ਅਟੈਂਡੈਂਟ ਆਵੇ। ਅਟੈਂਡੈਂਟ ਆ ਗਏ ਜੀ, ਚਲੋ ਕੋਈ ਗੱਲ ਨਹੀਂ, ਹਰੇਕ ਨੂੰ ਆਪਦੇ ਮਰੀਜ਼ ਦਾ ਫਿਕਰ ਹੁੰਦਾ। 8 ਅਟੈਂਡੈਂਟ ਮਾਈਨਰ ਓਟੀ ਦੇ ਵਿੱਚ ਐਂਟਰ ਕਰ ਜਾਂਦੇ ਆ ਜੀ, ਵੀਡੀਓਗ੍ਰਾਫੀ ਸਟਾਰਟ ਕਰ ਲੈਂਦੇ ਆ ਜੀ। ਇਹ ਬਿਲਕੁਲ ਸਰਕਾਰ ਦੀਆਂ ਕਲੀਅਰ ਕੱਟ ਇੰਸਟਰਕਸ਼ਨਾਂ ਹੈਗੀਆਂ, ਮਾਈਨਰ ਓਟੀ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਵੀਡੀਓਗ੍ਰਾਫੀ ਨਹੀਂ ਕੀਤੀ ਜਾ ਸਕਦੀ। ਉੱਥੇ ਮਰੀਜ਼ਾਂ ਦਾ ਇਲਾਜ ਹੁੰਦਾ ਹੈ, ਕਈ ਤਰ੍ਹਾਂ ਦੇ ਐਥਿਕਸ ਇਨਵੋਲਵਡ ਹੈ, ਜਿਹਦੇ ਕਰਕੇ ਉੱਥੇ ਵੀਡੀਓਗ੍ਰਾਫੀ ਨਹੀਂ ਕੀਤੀ ਜਾ ਸਕਦੀ। ਸਾਡੇ ਸਿਕਿਉਰਿਟੀ ਗਾਰਡਸ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਉਹਨਾਂ ਦੀ ਡਿਊਟੀ ਹੈ ਕਿ ਤੁਸੀਂ ਬਾਹਰ ਚਲੇ ਜਾਓ। ਰੋਕੇ ਗਏ, ਉਹ ਹਾਈਪਰ ਇੰਨਾ ਜ਼ਿਆਦਾ ਹੋ ਗਿਆ ਆਪਦੇ ਪੇਸ਼ੈਂਟ ਨੂੰ ਲੈ ਕੇ ਕਿ ਸਾਡੀ ਵਿਚਾਰੀ ਇੱਕ 5-6 ਹਜ਼ਾਰ ਤੇ ਲੱਗੀ ਹੋਈ ਸਫਾਈ ਸੇਵਕ ਦੇ ਹੱਥ ਤੇ ਉਹਨਾਂ ਨੇ ਮਾਰਿਆ, ਜਿਹਦਾ ਬਾਅਦ ਚੋਂ ਪਰਚਾ ਵੀ ਕਟਾਇਆ ਗਿਆ। ਉਹਨਾਂ ਨੇ ਸਾਡੇ ਮਾਈਨਰ ਓਟੀ ਦੀ ਤੋੜ-ਫੋੜ ਕੀਤੀ। ਚਲੋ ਕੋਈ ਗੱਲ ਨਹੀਂ, ਮੁਲਾਜ਼ਮਾਂ ਨੂੰ ਅਸੀਂ ਚੌਂਕੀ ਦੇ ਵਿੱਚ ਇਨਫੋਰਮ ਕੀਤਾ। ਜਿਹੜਾ ਮੁਲਾਜ਼ਮ ਉੱਥੇ ਡਿਊਟੀ ਤੇ ਸੀਗਾ ਜੀ, ਆ ਗਿਆ। ਉਹ 10 ਜਾਣੇ, ਮੁਲਾਜ਼ਮ 2 ਜੀ। ਦੱਸੋ ਕਿਵੇਂ ਟੈਕਲ ਕਰਾਂਗੇ? ਪੀਸੀਆਰ ਤੇ ਫੋਨ ਕੀਤਾ ਜੀ। ਪੀਸੀਆਰ ਤੋਂ ਆਉਣ ਤੋਂ ਪਹਿਲਾਂ ਤਾਂ ਸਾਡੇ ਐਸਐਮਓ ਸਾਹਿਬ ਤੇ ਮੈਂ ਆ ਗਿਆ ਸੀਗਾ ਜੀ। ਮੁਲਾਜ਼ਮ ਟੋਟਲ 4 ਹੋ ਗਏ, ਬੰਦੇ ਉਹ 10। ਘੱਟੋ ਘੱਟ ਉਹਨਾਂ ਨੇ 2-2.5 ਘੰਟੇ ਐਮਰਜੈਂਸੀ ਨੂੰ ਹੋਸਟੇਜ ਬਣਾ ਕੇ ਰੱਖਿਆ। ਮਰੀਜ਼ਾਂ ਦਾ ਇੱਥੇ ਇਲਾਜ ਨਹੀਂ ਹੋ ਸਕਿਆ। ਕਸੂਰਵਾਰ ਕੌਣ? ਡਾਕਟਰ ਤੇ ਸਟਾਫ। ਕਿਸੇ ਨੇ ਨਹੀਂ ਦੇਖਿਆ ਕਿ ਇੱਥੇ 50 ਜਾਣਿਆਂ ਦੀ ਭੀੜ ਆ, ਅਸੀਂ ਇਲਾਜ ਕਿਵੇਂ ਕਰੀਏ। ਅਸੀਂ ਸਾਰਾ ਕੁਝ ਦੇਖਦੇ ਹੋਏ ਉਹਨਾਂ ਨੂੰ ਵੀਡੀਓਗ੍ਰਾਫੀ ਬਣਾਉਣ ਤੋਂ ਰੋਕਿਆ। ਪੁਲਿਸ ਮੁਲਾਜ਼ਮ ਸਾਡੇ ਨਾਲ ਸੀ, ਜਿੰਨਾ ਕੁ ਉਹਨਾਂ ਦਾ ਵੱਸ ਸੀ ਉਹਨਾਂ ਨੇ ਸਾਡਾ ਸਾਥ ਦਿੱਤਾ, ਬਿਲਕੁਲ ਸਾਥ ਦਿੱਤਾ ਸੀ, ਐ ਨਹੀਂ ਕਹਿੰਦੇ ਸਾਥ ਨਹੀਂ ਦਿੱਤਾ। ਜਿੰਨੇ ਕੁ ਜਾਣੇ ਉਹ ਸੀ, ਜਿੰਨੇ ਸਟਾਫ ਸੀ, ਅਸੀਂ ਉਹਨਾਂ ਨੂੰ ਬਾਹਰ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ। ਇਸ ਦੇ ਵਿੱਚ ਤੁਸੀਂ ਦੇਖਦੇ ਹੋ ਵੀ ਮਰੀਜ਼ ਉੱਠ ਕੇ ਆਉਂਦਾ ਤੇ ਪੁਲਿਸ ਮੁਲਾਜ਼ਮ ਨਾਲ, ਸਾਡੇ ਮੁਲਾਜ਼ਮਾਂ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦਾ। ਉਹਨਾਂ ਨਾਲ ਹੋਰ ਅਟੈਂਡੈਂਟ ਸੀ। ਮੈਂ ਤੁਹਾਨੂੰ ਹੋਰ ਇੱਕ ਬੜੀ ਹੀ ਮੰਦਭਾਗੀ ਘਟਨਾ ਦੱਸਦਾ ਵੀ ਇੱਕ ਉਹਨਾਂ ਦੇ ਅਟੈਂਡੈਂਟ ਦੇ ਇੱਥੋਂ ਪੌਂਚੇ ਚੋਂ ਕਾਲਾ ਲਿਫਾਫਾ ਨਿਕਲਦਾ, ਜਿਹਦੇ ਚੋਂ ਪਊਆ ਨਿਕਲਦਾ। ਇਹ ਤਾਂ ਸੁਸਾਇਟੀ ਦਾ ਹਾਲ ਹੈ ਜੀ, ਹਸਪਤਾਲ ਆਉਂਦੇ ਆ, ਪਊਏ ਜੇਬ 'ਚ ਹੈਗੇ। ਉਦੋਂ ਬਾਅਦ ਉਹ ਚਲੇ ਗਏ ਜੀ ਬਾਹਰ, ਚਲੋ ਕੋਈ ਗੱਲ ਨਹੀਂ, ਮੁਲਾਜ਼ਮ ਇਕੱਠੇ ਹੋ ਗਏ। ਉਦੋਂ ਬਾਅਦ ਸਾਡੇ ਕੋਲੇ ਕੈਮਰਿਆਂ ਦੀ ਫੁਟੇਜ ਹੈ, ਇੰਨੀ ਜ਼ਿਆਦਾ ਉਹ ਭੱਜ ਭੱਜ ਆਉਂਦੇ ਸੀਗੇ, ਸਾਡੇ ਮੁਲਾਜ਼ਮਾਂ ਨੂੰ ਕੁੱਟਦੇ ਰਹੇ, ਥੱਪੜ ਮਾਰਦੇ ਰਹੇ। ਉਹਨਾਂ ਦੀ ਗਿਣਤੀ ਜ਼ਿਆਦਾ ਸੀ, ਸਾਡੀ ਘੱਟ ਸੀ। ਬਚਾਅ ਵਿੱਚ ਅਸੀਂ ਵੀ ਜੋ ਹੋ ਸਕਦਾ ਸੀ ਕੀਤਾ, ਪਰ ਉਹਨਾਂ ਨੇ ਘੱਟੋ ਘੱਟ 2-2.5 ਘੰਟੇ ਹੋਸਟੇਜ ਬਣਾ ਕੇ ਰੱਖਿਆ। ਸਾਡੇ ਫੀਮੇਲ ਮੁਲਾਜ਼ਮਾਂ ਨਾਲ ਇੰਨੀ ਜ਼ਿਆਦਾ, ਤੁਹਾਨੂੰ ਮੈਂ ਦੱਸ ਨਹੀਂ ਸਕਦਾ ਵੀ ਕਿਸ ਤਰ੍ਹਾਂ ਦੀ ਬੋਲੀ ਦਾ ਉਹਨਾਂ ਨੇ ਇਸਤੇਮਾਲ ਕੀਤਾ, ਸੱਟਾਂ ਵੀ ਵੱਜੀਆਂ। ਹੋਰ ਇੱਕ ਬੜੀ ਜ਼ਰੂਰੀ ਗੱਲ ਮੈਂ ਤੁਹਾਨੂੰ ਦੱਸਣੀ ਭੁੱਲ ਗਿਆ, ਜਿਹੜੀ ਸਾਡੇ ਸਟਾਫ ਨਰਸ ਸੀਗੀ ਜੀ ਡਿਊਟੀ ਤੇ, ਇਸ ਕੁੱਟਮਾਰ ਦੌਰਾਨ ਉਹਨਾਂ ਦਾ ਵਰਤਿਆ ਇਹੋ ਜਿਹਾ ਰਿਹਾ ਕਿ ਜਿਹੜੀ ਸੂਈ ਵਗੈਰਾ ਉਹ ਪੇਸ਼ੈਂਟ ਦੇ ਲਗਾ ਰਹੇ ਸੀ, ਕੈਥ ਲਗਾ ਰਹੇ ਸੀ, ਸਟਿਲਟ ਕਹਿ ਦਿੰਦੇ ਆ, ਉਹ ਸਾਡੀ ਸਿਸਟਰ ਜੀ ਦੇ ਹੱਥ ਵਿੱਚ ਚੁੱਭ ਗਿਆ। ਰੱਬ ਨਾ ਕਰੇ ਉਸ ਮਰੀਜ਼ ਨੂੰ ਕੋਈ ਬਿਮਾਰੀ ਹੁੰਦੀ ਤੇ ਸਾਡੀ ਇਹ ਉਸ ਸਟਾਫ ਨਰਸ ਦੀ ਸਿਹਤ ਨਾਲ, ਉਹਦੀ ਜ਼ਿੰਦਗੀ ਨਾਲ ਖਿਲਵਾੜ ਹੈ। ਤੇ ਉਸ ਮੈਨੂੰ ਮੁਲਾਜ਼ਮ ਦਾ ਦੱਸੋ ਵਿਚਾਰੀ ਜਿਹਦੇ ਉਹ ਸੱਚੀ ਇੰਨੀ ਉਹਦੇ ਅੱਗੇ ਪਿੱਛੇ ਮਤਲਬ ਕੱਲੀ ਉਹ ਕਮਾਉਂਦੀ ਹੈ, 5-6 ਹਜ਼ਾਰ ਤੇ ਲੱਗੀ ਹੈ, ਤੁਸੀਂ ਉਹਦੇ ਨਾਲ ਕੁੱਟਮਾਰ ਕਰਦੇ ਹੋ। ਮੈਂ ਕਹਿੰਦਾ ਯਾਰ ਸਾਡੇ ਨਾਲ 100 ਤੁਹਾਡੇ ਰੋਸ ਹੋਣਗੇ, ਡਾਕਟਰ ਨੇ ਇਲਾਜ ਨਹੀਂ ਕੀਤਾ ਹੋਊਗਾ, ਸਫਾਈ ਸੇਵਕ ਦਾ ਕੀ ਕਸੂਰ ਹੈ ਜੀ? ਸਫਾਈ ਸੇਵਕ ਨੂੰ ਕਿਉਂ ਕੁੱਟ ਰਹੇ ਹੋ ਤੁਸੀਂ? ਉਹ ਵੀ ਤੁਸੀਂ 4-8 ਬੰਦੇ ਹੋ, ਇੱਕ ਫੀਮੇਲ ਨੂੰ ਕੁੱਟ ਰਹੇ ਹੋ। ਮਾਈਨਰ ਓਟੀ ਚ ਸਾਡੀ ਆਪਦੀ ਸੰਪਤੀ ਤਾਂ ਨਹੀਂ ਨਾ ਜੀ, ਸਰਕਾਰ ਦੀ ਸੰਪਤੀ ਹੈ, ਕਿਉਂ ਉਹਦੀ ਤੋੜ ਫੋੜ ਕਰ ਰਹੇ ਹੋ? ਤੁਸੀਂ ਇਲਾਜ ਕਰਾਉਣ ਆਏ ਹੋ, ਜੇ ਇਲਾਜ ਦੇ ਵਿੱਚ ਕੋਈ ਤੁਹਾਨੂੰ ਲੱਗਦਾ ਵੀ ਨਹੀਂ ਜੀ, ਉਹਦਾ ਇੱਕ ਪ੍ਰੋਸੈਸ ਹੈ ਜੀ। ਤੁਸੀਂ ਸਿਵਲ ਸਰਜਨ ਨੂੰ ਕਹੋ, ਤੁਸੀਂ ਐਸਐਮਓ ਨੂੰ ਕਹੋ, ਤੁਸੀਂ ਮੈਨੂੰ ਕਹੋ, ਤੁਸੀਂ ਡਿਊਟੀ ਡਾਕਟਰ ਨੂੰ ਕਹੋ ਜੀ ਵੀ ਜੀ ਇਲਾਜ ਨਹੀਂ ਸਹੀ ਹੋ ਰਿਹਾ। ਬਾਕੀ ਜੀ ਤੁਸੀਂ ਮੈਨੂੰ ਆਪ ਦੱਸੋ ਜੀ, 4 ਘੰਟਿਆਂ ਦੇ ਵਿੱਚ ਮੈਂ 12 ਪਰਚੇ ਕਿਵੇਂ ਕੱਟਦਾ ਜੀ?
ਕਿਸ ਤਰ੍ਹਾਂ ਦੀ ਕਾਰਵਾਈ ਕਰਵਾ ਰਹੇ ਹੋ ਜੀ?
ਕੋਈ ਵੀ ਕਾਰਵਾਈ ਬਿਲਕੁਲ ਕਰਾ ਰਹੇ ਹਾਂ ਜੀ। ਸਾਨੂੰ ਪੁਲਿਸ ਪ੍ਰਸ਼ਾਸਨ ਨੇ ਕਿਹਾ ਵੀ ਅਸੀਂ FIR ਕਰਾਂਗੇ, ਜੋ ਧਾਰਾਵਾਂ ਲੱਗਣੀਆਂ ਚਾਹੀਦੀਆਂ ਉਹ ਲੱਗਣਗੀਆਂ। ਅਸੀਂ ਇਹ ਬਿਲਕੁਲ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ ਕਿ ਬਿਲਕੁਲ ਜ਼ੀਰੋ ਟੋਲਰੈਂਸ ਹੈ। ਅਸੀਂ ਤੁਹਾਡੇ ਰਾਹੀਂ, ਤੁਸੀਂ ਸਾਡੇ ਭਰਾ ਹੋ, ਸਾਨੂੰ ਚੰਗੀ ਤਰ੍ਹਾਂ ਜਾਣਦੇ ਹੋ, ਅਸੀਂ ਲੋਕਾਂ ਨੂੰ ਕਦੇ ਨਹੀਂ ਤੰਗ ਕਰਨਾ ਚਾਹੁੰਦੇ, ਪਰ ਜੇ ਇਹ ਕਾਰਵਾਈ ਐਤਕੀ ਸਾਡੇ ਮੁਤਾਬਕ, ਕਾਨੂੰਨ ਦੇ ਮੁਤਾਬਕ ਸਮੇਂ ਸਿਰ ਨਾ ਹੋਈ ਤਾਂ ਤੁਹਾਨੂੰ ਮੈਂ ਵਾਅਦਾ ਕਰਦਾ ਤੁਹਾਡੇ ਨਾਲ, ਇਹ ਐਮਰਜੈਂਸੀ ਨੂੰ ਤਾਲਾ ਲਾਉਣ ਵਾਲਾ ਮੈਂ ਹੋਊਂਗਾ।
ਹਾਂਜੀ ਹਾਂਜੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੋਗੇ ਜਿਹੜੇ ਹਸਪਤਾਲ 'ਚ ਕੋਈ ਲੜਾਈ ਝਗੜਾ ਹੋਇਆ ਸੀ ਰਾਤ?
ਹਾਂ, ਮੇਰਾ ਨਾਮ ਅਜੇਪਾਲ ਸਿੰਘ ਐਸਆਈ, ਮੈਂ ਇੰਚਾਰਜ ਚੌਕੀ ਸਿਵਲ ਹਸਪੀਟਲ ਬਠਿੰਡਾ। ਤੇ ਰਾਤ ਕੋਈ ਅਰਸ਼ ਗਰਗ ਨਾਂ ਦਾ ਕੋਈ ਪੇਸ਼ੈਂਟ ਆਇਆ ਸੀਗਾ ਤੇ ਕੋਈ ਬੀੜ ਤਲਾਬ ਵੀ ਮੈਨੂੰ ਪਤਾ ਲੱਗਿਆ ਕੋਈ ਲੜਾਈ ਹੋਈ ਸੀ ਤੇ ਉਸ ਤੋਂ ਬਾਅਦ ਉਹਨਾਂ ਦੇ ਨਾਲ ਕੋਈ ਜੈਂਟਸ ਆਏ ਸੀ, ਕੋਈ ਉਹਨਾਂ ਦੀ ਮੈਡੀਸਨ ਲੈਣ ਪਿੱਛੇ ਕੋਈ ਆਪਸ ਵਿੱਚ ਤਕਰਾਰਬਾਜ਼ੀ ਹੋ ਗਈ ਸੀਗੀ ਤੇ ਉਹ ਮੈਂ ਪੜਤਾਲ ਕਰਦਾ ਫਿਰਦਾ ਤੇ ਜੋ ਵੀ ਬਣਦੀ ਕਾਰਵਾਈ ਅਮਲ ਵਿੱਚ ਲੈ ਕੇ ਆਇਆ।
ਦੂਸਰੀ ਧਿਰ ਵੀ ਕਹਿੰਦੇ ਆ ਵੀ ਸਾਡੀ ਵੀ ਕੁੱਟਮਾਰ ਕੀਤੀ ਹੈਗੀ ਵੀ ਸਟਾਫ।
ਨਹੀਂ ਚਲੋ ਸਾਰੀ ਪੜਤਾਲ ਕਰਾਂਗੇ, ਦੇਖੋ ਜਿਹਦਾ ਵੀ ਕਸੂਰ ਹੋਊਗਾ ਉਹਦੇ ਖਿਲਾਫ ਬਣਦੀ ਕਾਰਵਾਈ ਕਰਾਂਗੇ।
ਸਰ, ਇਹਦੇ ਦੇ ਵਿੱਚ ਪਤਾ ਲੱਗ ਰਿਹਾ ਹੈ ਕਿ ਜਿਹੜਾ ਸਿਕਿਉਰਿਟੀ ਵਾਲੇ ਸੀ ਉਹ ਕੋਈ ਸ਼ਰਾਬ ਵੀ ਪੀਤੀ ਸੀ?
ਨਹੀਂ, ਸਿਕਿਉਰਿਟੀ ਵਾਲੇ ਉਹਨਾਂ ਨੂੰ ਕਹਿ ਰਹੇ ਸੀਗੇ ਵੀ ਇਹ ਨਾ ਪ੍ਰਾਈਵੇਟ ਬੰਦੇ ਕੋਈ ਵੀਡੀਓ ਬਣਾਉਣ ਲੱਗ ਗਏ ਸੀ ਵਿੱਚ ਆ ਕੇ। ਹਸਪੀਟਲ ਅੰਦਰ ਆਪਾਂ ਜਿੱਥੇ ਪੇਸ਼ੈਂਟ ਦਾ ਡਾਕਟਰ ਸਾਹਿਬ ਇਲਾਜ ਕਰਦੇ ਆ ਤਾਂ ਉੱਥੇ ਆਪਾਂ ਜੇ ਹਜੂਮ ਇਕੱਠਾ ਹੋ ਕੇ ਜਾਊਗਾ, ਉਹ ਡਾਕਟਰ ਸਾਹਿਬ ਵੀ ਇਹੀ ਚੀਜ਼ ਕਹਿੰਦੇ ਨੇ ਵੀ ਉੱਥੇ ਜਾਣਾ ਮਨਾ ਹੁੰਦਾ ਕਿਉਂਕਿ ਉੱਥੇ ਮਤਲਬ ਪੇਸ਼ੈਂਟ ਦਾ ਇਲਾਜ ਹੋ ਰਿਹਾ ਹੈ। ਤਾਂ ਉਹਨਾਂ ਨੇ ਕਿਹਾ ਹੋਣਾ ਵੀ ਤੁਸੀਂ ਜਿਹੜੇ ਭਾਈ ਫਾਲਤੂ ਬੰਦੇ ਇੱਕ ਦੋ ਬੰਦੇ ਇਹਨਾਂ ਦੇ ਬਾਰਸ਼ ਕੋਲੇ ਖੜ ਜਾਓ, ਬਾਕੀ ਬੰਦੇ ਬਾਹਰ ਜਾਓ।
ਸਰ, ਮੈਡੀਕਲ ਵੀ ਕਰਾਇਆ ਕੋਈ ਉਹਨਾਂ
ਨਹੀਂ, ਉਹਨਾਂ ਨੇ ਕੀਤਾ, ਉਹ ਪੜਤਾਲ ਕਰਾਂਗੇ, ਸਾਰਾ ਕੁਝ ਵੇਖਾਂਗੇ, ਸਾਰਾ ਕੁਝ ਪੁੱਛਾਂਗੇ।
ਸਰ, ਕਿੰਨੇ ਘੰਟੇ ਜ਼ਰੂਰੀ ਹੁੰਦਾ ਕਰਾਉਣਾ ਜੀ ਮੈਡੀਕਲ?
ਉਹ ਕਰਾਈ ਜਾਂਦੇ ਅਸੀਂ, ਹੁਣ ਅਸੀਂ ਰਾਤ ਦੇ ਲੱਗੇ ਪਏ ਹਾਂ।
ਕੋਈ ਬਿਆਨ ਵਗੈਰਾ ਦਰਜ ਹੋਇਆ ਸਰ?
ਉਹ ਕਰਾਂ ਹੁਣ ਲਿਖਾਂਗੇ ਸਾਰਾ, ਹੁਣ ਜਿਹੜੇ ਕੋਈ ਰੁਕੇ ਬਰਖਾ ਜਾਂਦੇ ਹਾਂ ਅਸੀਂ, ਰੁਕੇ ਹਾਸਲ ਕਰਦੇ ਹਾਂ, ਜੋ ਵੀ ਬਣਦੀ ਕਾਰਵਾਈ ਸਹੀ ਕਰਾਂਗੇ ਬਿਲਕੁਲ।